ਲੋਕਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਵਰਕਰਾਂ ਵੱਲੋਂ ਚੁੱਕੀ ਗਈ ਲੋਕਲ ਉਮੀਦਵਾਰ ਦੀ ਮੰਗ ਤੋਂ ਬਾਅਦ ਹੁਣ Congress ਵਿੱਚ ਵੀ ਉਮੀਦਵਾਰੀ ਨੂੰ ਲੈ ਕੇ ਵਰਕਰਾਂ ਨੇ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਚੱਲਦੇ ਵਰਕਰਾਂ ਵੱਲੋਂ ਪਾਰਟੀ ਹਾਈਕਮਾਨ ਨੂੰ ਲੋਕਸਭਾ ਹਲਕਾ ਗੁਰਦਾਸਪੁਰ ਤੋਂ ਲੋਕਲ ਉਮੀਦਵਾਰ ਚੋਣ ਮੈਦਾਨ ਵਿੱਚ ਉਤਾਰਨ ਦੀ ਮੰਗ ਕੀਤੀ ਜਾ ਰਹੀ ਹੈ। ਬੀਤੇ ਦਿਨੀ ਪਠਾਨਕੋਟ ਫੇਰੀ ਦੌਰਾਨ ਚਾਹੇ ਸੂਬੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਗੁਰਦਾਸਪੁਰ ਤੋਂ sunil jhakar ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਹੋਵੇ, ਪਰ ਵਰਕਰਾਂ ਦੀ ਬੁਲੰਦ ਆਵਾਜ਼ ਨੂੰ ਵੇਖਦੇ ਹੋਏ ਲੱਗ ਰਿਹਾ ਹੈ ਕਿ ਜੇਕਰ Congress ਸੁਨੀਲ ਕੁਮਾਰ ਜਾਖੜ ਨੂੰ ਉਮੀਦਵਾਰ ਵਜੋਂ ਮੈਦਾਨ ਵਿੱਚ ਉਤਾਰਦੀ ਹੈ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਆਪਣਿਆਂ ਦੀ ਹੀ ਮਾਰ ਝੱਲਣੀ ਪੈ ਸਕਦੀ ਹੈ। ਲੋਕਲ ਉਮੀਦਵਾਰ ਦੀ ਮੰਗ ਕਰ ਰਹੇ ਸਥਾਨਕ Congress ਆਗੂਆਂ ਨਾਲ ਜਦ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਸੁਨੀਲ ਕੁਮਾਰ ਜਾਖੜ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਨਹੀਂ ਹਨ, ਜਿਸ ਵਜ੍ਹਾ ਨਾਲ ਵਰਕਰਾਂ ਨੂੰ ਕੰਮ ਕਰਵਾਉਣ ਦੇ ਲਈ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਪਾਰਟੀ ਹਾਈਕਮਾਨ ਨੂੰ ਚਾਹੀਦਾ ਹੈ ਕਿ ਗੁਰਦਾਸਪੁਰ ਤੋਂ ਲੋਕਲ ਉਮੀਦਵਾਰ ਮੈਦਾਨ ਵਿੱਚ ਉਤਾਰਨ, ਜਿਸ ਨੂੰ ਹਲਕੇ ਦੇ ਲੋਕਾਂ ਦਾ ਪਤਾ ਹੋਵੇ, ਹਲਕੇ ਦੀਆਂ ਸਮੱਸਿਆਵਾਂ ਦਾ ਪਤਾ ਹੋਵੇ ਅਤੇ ਲੋਕ ਆਸਾਨੀ ਨਾਲ ਉਸ ਤੱਕ ਆਪਣੀ ਪਹੁੰਚ ਕਰ ਸਕਣ।
ਜੋ ਤੁਸੀਂ ਕੁਐਸਚਨ ਕੀਤਾ ਕਿ ਜਾਖੜ ਸਾਹਿਬ ਦੀ ਕੈਂਡੀਡੇਟ ਵਾਸਤੇ ਕੈਪਟਨ ਸਾਹਿਬ ਨੇ ਅਨਾਉਂਸ ਕੀਤਾ, ਕੈਪਟਨ ਸਾਹਿਬ ਸਾਡੇ ਮਾਨਨੀय ਮੁੱਖ ਮੰਤਰੀ ਨੇ, Congress ਦੇ ਨੇਤਾ ਨੇ ਪੰਜਾਬ 'ਚ, ਪਰੰਤੂ ਉਹਨਾਂ ਦੀ ਡਿਸਕ੍ਰਿਸ਼ਨਰੀ ਪਾਵਰ ਨਹੀਂ ਹੈਗੀ ਟਿਕਟਾਂ ਦੇਣ ਦੀ। ਟਿਕਟ ਦੇਣ ਦੀ ਪਾਵਰ, ਕੈਂਡੀਡੇਟ ਦੇਣ ਦੀ ਪਾਵਰ ਸੈਂਟਰ ਇਲੈਕਸ਼ਨ ਕਮੇਟੀ ਔਰ Congress ਅਧਿਅਕਸ਼ ਸ਼੍ਰੀ ਰਾਹੁਲ ਗਾਂਧੀ ਜੀ ਦੀ ਕੰਪੀਟੈਂਸੀ ਹੈ। ਉਹ ਕਿਸ ਨੂੰ ਦਿੰਦੇ ਨੇ ਸੋਚ ਵਿਚਾਰ ਕੇ ਟਿਕਟ, ਉਹ ਦੱਸਿਆ ਜਾਏਗਾ ਵੀ ਉਹ ਦੇਣਗੇ ਰਾਹੁਲ ਗਾਂਧੀ ਜੀ, ਜਿਹਨੂੰ ਟਿਕਟ ਦੇ ਕੇ ਭੇਜਣਗੇ, ਅਸੀਂ Congress ਦੇ ਸਾਰੇ ਕਾਰਜਕਰਤਾ ਉਸ ਨੂੰ ਜਿਤਾਵਾਂਗੇ। ਪਰੰਤੂ ਤੁਸੀਂ ਕਹੋ ਵੀ ਉਹਨਾਂ ਨੂੰ ਟਿਕਟ ਦੇਤੀ ਹੈ, ਟਿਕਟ ਬਿਲਕੁਲ ਨਹੀਂ ਦਿੱਤੀ। ਸਾਡੇ ਮੁੱਖ ਮੰਤਰੀ ਸਾਹਿਬ ਰਿਕਮੈਂਡ ਕਰ ਸਕਦੇ ਨੇ, ਟਿਕਟ ਦੇਣ ਦਾ ਉਹਨਾਂ ਦਾ ਰਾਈਟ ਕੋਈ ਨਹੀਂ ਹੈਗਾ। ਇਸ ਤੋਂ ਇਲਾਵਾ ਸਾਡੇ ਪਠਾਨਕੋਟ ਸ਼ਹਿਰ ਦੇ ਵਿੱਚ ਪੂਰੇ ਪਾਰਲੀਮੈਂਟ ਹਲਕੇ 'ਚ ਇੱਕ ਲੋਕਾਂ ਦੀ ਮੁਹਿੰਮ ਚੱਲੀ ਹੈ। ਲੋਕ ਸਾਰੀਆਂ ਪਾਰਟੀਆਂ ਦੇ ਆਪਣੇ ਲੀਡਰਾਂ ਨੂੰ ਕਹਿ ਰਹੇ ਨੇ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ Congress ਹੈ, ਚਾਹੇ ਉਹ ਸੀਪੀਆਈ ਹੈ, ਚਾਹੇ ਉਹ ਸੀਪੀਐਮ ਹੈ, ਅਦਰਸ ਪਾਰਟੀਆਂ ਦੇ ਲੋਕ ਵੀ ਜਿਹੜੇ ਵਸਨੀਕ ਨੇ, 15,22,000 ਵੋਟਰ ਇਹ ਗੱਲ ਕਹਿ ਰਿਹਾ ਕਿ ਜਿਹੜਾ ਸਾਡਾ ਕੈਂਡੀਡੇਟ ਚਾਹੀਦਾ ਉਹ ਸਾਨੂੰ ਲੋਕਲ ਚਾਹੀਦਾ, ਸਮੱਸਿਆ ਸੁਣਨ ਵਾਲਾ ਚਾਹੀਦਾ, ਪੈਰਾਸ਼ੂਟੀ ਕੈਂਡੀਡੇਟ ਨਹੀਂ ਚਾਹੀਦਾ। ਜਾਖੜ ਸਾਹਿਬ ਸਾਡੇ ਮਾਨਨੀय ਅਧਿਅਕਸ਼ ਨੇ ਪੰਜਾਬ ਦੇ, ਮੈਂ ਉਹਨਾਂ ਦੀ ਇੱਜ਼ਤ ਮਾਨ ਸਨਮਾਨ ਕਰਨਾ, ਪਰੰਤੂ ਉਹ ਆਪਣੀ ਸੀਟ ਜਿਹੜੀ ਹੈ ਉਹ ਉੱਥੋਂ ਫਿਰੋਜ਼ਪੁਰ ਤੋਂ ਲੜ ਸਕਦੇ ਨੇ। ਫਿਰੋਜ਼ਪੁਰ ਤੇ ਵੀ Congress ਨੂੰ ਹੈਵੀ ਵੇਟ ਕੈਂਡੀਡੇਟ ਚਾਹੀਦਾ ਹੈ ਸੁਖਬੀਰ ਬਾਦਲ ਜੀ ਦੇ ਖਿਲਾਫ, ਔਰ ਪ੍ਰਦੇਸ਼ ਅਧਿਅਕਸ਼ ਤੋਂ ਜ਼ਿਆਦਾ ਕੋਈ ਹੈਵੀ ਵੇਟ ਕੈਂਡੀਡੇਟ ਨਹੀਂ ਹੈਗਾ। ਇਸ ਵਾਸਤੇ ਮੈਂ ਬੇਨਤੀ ਕਰਨਾ ਪਾਰਟੀ ਹਾਈ ਕਮਾਨ ਨੂੰ, ਜਾਖੜ ਸਾਹਿਬ ਨੂੰ ਫਿਰੋਜ਼ਪੁਰ ਤੋਂ ਲੜਾਇਆ ਜਾਏ ਔਰ ਇੱਥੇ ਸਾਨੂੰ ਲੋਕਲ ਕੈਂਡੀਡੇਟ ਦਿੱਤਾ ਜਾਏ ਜ਼ਿਲ੍ਹਾ ਪਠਾਨਕੋਟ ਤੇ ਗੁਰਦਾਸਪੁਰ ਦੇ ਅੰਦਰ, ਤਾਂ ਕਿ ਲੋਕਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ Congress ਦੇ ਵਰਕਰਾਂ 'ਚ ਕੋਈ ਉਤਸ਼ਾਹ ਆਏ, Congress ਦੇ ਵਰਕਰ ਹੁੰਮ ਹੁਮਾ ਕੇ ਉਸ ਕੈਂਡੀਡੇਟ ਨੂੰ ਜਿਤਾਉਣਗੇ। ਅਸੀਂ ਪੂਰਾ ਸਹਿਯੋਗ ਦੇਵਾਂਗੇ ਬੀਇੰਗ Congress ਦੇ ਕਾਰਜਕਰਤਾ।
ਦੂਜੇ ਪਾਸੇ ਜਦ ਇਸ ਸੰਬੰਧੀ Congress ਦੇ ਹਲਕਾ ਭੋਆ ਤੋਂ ਵਿਧਾਇਕ ਜੋਗਿੰਦਰਪਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਗੋਲਮੋਲ ਗੱਲ ਕਰਦੇ ਹੋਏ ਆਖਿਆ ਕਿ ਉਹ Congress ਪਾਰਟੀ ਦੇ ਸਿਪਾਹੀ ਹਨ ਅਤੇ ਪਾਰਟੀ ਜਿਸ ਨੂੰ ਵੀ ਉਮੀਦਵਾਰ ਬਣਾ ਕੇ ਭੇਜੇਗੀ ਉਹ ਉਸ ਦੇ ਨਾਲ ਹਨ।
ਦੇਖੋ, ਜਿੱਥੋਂ ਤੱਕ ਜਾਖੜ ਸਾਹਿਬ ਦੀ ਟਿਕਟ ਦਾ ਸਵਾਲ ਹੈ, ਇਹ ਆਪਣੇ ਵਾਸਤੇ ਹੈ ਨਹੀਂ, ਇਹ ਤੇ ਹਾਈ ਕਮਾਨ ਦੀ ਗੱਲ ਹੈ। ਜਿਹਨੂੰ ਟਿਕਟ ਦੇ ਦੇਗੀ, ਚਾਹੇ ਜਾਖੜ ਸਾਹਿਬ ਨੂੰ ਟਿਕਟ ਮਿਲ ਜੇ, ਚਾਹੇ ਪਰਨੀਤ ਕੌਰ ਨੂੰ ਟਿਕਟ ਮਿਲ ਜੇ, ਚਾਹੇ ਪ੍ਰਤਾਪ ਸਿੰਘ ਬਾਜਵਾ ਨੂੰ ਟਿਕਟ ਮਿਲ ਜੇ, ਅਸੀਂ ਤੇ ਹੈਗੇ ਆ ਪੰਜੇ ਦੇ, ਜਿਹਨੂੰ ਪੰਜਾ ਮਿਲ ਜਾਏਗਾ ਅਸੀਂ ਉਹਦੇ ਨਾਲ ਚੱਲਣਾ, ਹੋਰ ਅਸੀਂ ਕਿਹਦੇ ਨਾਲ ਚੱਲਣਾ ਨਹੀਂ।
ਆਪਣਿਆਂ ਦੀ ਨਾਰਾਜ਼ਗੀ ਝੇਲ ਰਹੇ ਸੁਨੀਲ ਕੁਮਾਰ ਜਾਖੜ ਦੀ ਉਮੀਦਵਾਰੀ ਨੂੰ ਲੈ ਕੇ ਜਦ ਵਿਰੋਧੀ ਧਿਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਉਮੀਦਵਾਰ ਲਾਲ ਚੰਦ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ Congress ਅਤੇ ਭਾਜਪਾ ਨੂੰ ਘੇਰਦੇ ਹੋਏ ਆਖਿਆ ਕਿ ਦੋਵੇਂ ਪਾਰਟੀਆਂ ਹਰ ਵਾਰ ਬਾਹਰੀ ਸ਼ਖਸ ਨੂੰ ਗੁਰਦਾਸਪੁਰ ਵਿਖੇ ਉਮੀਦਵਾਰ ਵਜੋਂ ਉਤਾਰਦੀਆਂ ਹਨ, ਜਿਸ ਵਜ੍ਹਾ ਕਰਕੇ ਲੋਕਾਂ ਵਿੱਚ ਰੋਸ ਹੈ ਤੇ ਇਸ ਵਾਰ ਲੋਕਾਂ ਨੂੰ ਇਸ ਦਾ ਤੋੜ ਮਿਲ ਚੁੱਕਿਆ ਹੈ, ਜਿਸ ਦੇ ਚੱਲਦੇ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਇਹਨਾਂ ਦੋਵਾਂ ਧਿਰਾਂ ਨੂੰ ਪਿੱਛੇ ਛੱਡ ਕੇ ਆਪਣਾ ਝੰਡਾ ਗਾੜੇਗੀ ਅਤੇ ਲੋਕ ਸਭਾ ਚੋਣ ਜਿੱਤ ਪਾਰਟੀ ਦੀ ਝੋਲੀ ਵਿੱਚ ਪਾਵੇਗੀ।
ਦੇਖੋ, ਇਹ ਸਵਾਲ ਲਾਜ਼ਮੀ ਲੋਕਾਂ ਦੇ ਮਨਾਂ 'ਚ ਹੈ। ਜਿੰਨਾ ਲੋਕਾਂ ਦੇ ਇਰਦ ਗਿਰਦ, ਲੋਕਾਂ ਦੇ ਨੇੜੇ ਲੋਕਲ ਵਿਅਕਤੀ ਹੈ, ਜਿੰਨਾ ਲੋਕਾਂ ਦੇ ਮਸਲਿਆਂ ਨੂੰ ਉਹ ਨੇੜੇ ਹੋ ਕੇ ਸਮਝਦਾ ਜਾਂ ਜਾਣਦਾ, ਜਿਹੜਾ ਲੋਕਾਂ 'ਚ ਵਿਚਰਦਾ ਆ। ਬਾਹਰੋਂ ਆਏ ਤਾਂ ਵੋਟ ਬਟੋਰੂ ਲੋਕ ਹੈ। ਪਿਛਲੇ ਸਮੇਂ 'ਚ ਜਿਹੜੇ ਵੀ ਲੋਕ ਬਾਹਰੋਂ ਇੱਥੇ ਆ ਕੇ ਪਾਰਲੀਮੈਂਟ ਦੇ ਮੈਂਬਰ ਚੁਣ ਕੇ ਗਏ ਆ, ਬਣ ਕੇ ਗਏ ਆ, ਉਹਨਾਂ ਦਾ ਖਾਸ ਖਾਸ ਲੋਕਾਂ ਕੋਲ, ਪਰਿਵਾਰਾਂ ਕੋਲ ਆਉਣਾ ਜਾਣਾ ਰਹਿੰਦਾ, ਆਮ ਜਨਤਾ ਨੂੰ ਉਹ ਮਿਲਦੇ ਨਹੀਂ। ਇਸ ਕਰਕੇ ਜੇ ਅੱਜ ਇਹ ਸਵਾਲ ਉੱਠ ਰਿਹਾ ਤੇ ਲਾਜ਼ਮੀ ਤੌਰ ਤੇ ਇਹਦੇ ਪਿੱਛੇ ਲੋਕਾਂ ਦਾ ਦੁੱਖ ਜਿਹੜਾ ਆ ਬੋਲਦਾ ਆ ਕਿ ਬਾਹਰਲਾ ਕੈਂਡੀਡੇਟ ਜਿਹੜਾ ਆ, ਉਮੀਦਵਾਰ ਜਿਹੜਾ ਆ, ਉਹ ਲੋਕਾਂ ਦੇ ਦੁੱਖਾਂ ਦਰਦਾਂ 'ਚ ਸ਼ਰੀਕ ਨਹੀਂ ਹੁੰਦਾ। ਲਾਜ਼ਮੀ ਤੌਰ ਤੇ ਲੋਕਾਂ ਦੀ ਡਿਮਾਂਡ ਇਹ ਜਾਇਜ਼ ਆ ਔਰ ਅਸੀਂ ਆਸ ਕਰਦੇ ਹਾਂ ਵੀ ਜਿੰਨਾ ਲੋਕਲ ਉਮੀਦਵਾਰ, ਲੋਕਲ ਵਿਅਕਤੀ ਜਿਹੜਾ ਲੋਕਾਂ ਦੇ ਦੁੱਖਾਂ ਦਰਦਾਂ ਨੂੰ ਜਾਣਦਾ, ਇੰਨਾ ਬਾਹਰਲਾ ਬੰਦਾ ਨਹੀਂ ਜਾਣਦਾ। ਔਰ ਇਹਨਾਂ ਚੋਣਾਂ ਦੇ ਅੰਦਰ ਲਾਜ਼ਮੀ ਤੌਰ ਤੇ ਅਰਕਾਂ ਲੋਕ ਜਿਹੜੇ ਆ ਉਹ ਪੀਡੀਏ ਦੇ ਉਮੀਦਵਾਰ ਨੂੰ ਜਿਤਾਉਣਗੇ। ਔਰ ਅਸੀਂ ਦਾਅਵੇ ਨਾਲ ਇਹ ਗੱਲ ਕਹਿੰਦੇ ਆ, ਬਟ ਗੁਰਦਾਸਪੁਰ ਦੇ ਪਾਰਲੀਮੈਂਟਰੀ ਹਲਕੇ ਦੇ ਅੰਦਰ ਸਾਡੀ ਜਿੱਤ ਨਿਵੇਕਲੀ ਕਿਸਮ ਦੀ ਜਿੱਤ ਹੋਊਗੀ। ਔਰ ਅਸੀਂ ਐਸੇ ਕੰਮ ਜਿਹੜੇ ਆ, ਜਿਹੜੇ ਲੋਕਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਹਾਜ਼ਰ ਰਹਿੰਦੇ ਆ, ਲੋਕਾਂ ਦੇ ਕੰਮ ਵੀ ਕਰਾਂਗੇ, ਚਾਹੇ ਉਹ ਡਿਵੈਲਪਮੈਂਟ ਦੇ ਕੰਮ ਨੇ, ਚਾਹੇ ਹਲਕੇ ਦੇ ਅੰਦਰ ਕੋਈ ਇੰਡਸਟਰੀ ਦਾ ਸਵਾਲ ਹੈ, ਚਾਹੇ ਹਲਕੇ ਦੇ ਅੰਦਰ ਕੋਈ ਐਜੂਕੇਸ਼ਨ ਦਾ ਸਵਾਲ ਹੈ, ਚਾਹੇ ਹਲਕੇ ਦੇ ਅੰਦਰ ਜਿਹੜਾ ਇਨਫਰਾਸਟ੍ਰਕਚਰ ਦਾ ਸਵਾਲ ਹੈ, ਇਹਦੇ ਉੱਤੇ ਅਸੀਂ ਕੰਸੰਟਰੇਸ਼ਨ ਕਰਾਂਗੇ। ਔਰ ਪਾਰਲੀਮੈਂਟ ਦੇ ਅੰਦਰ ਕਿਉਂਕਿ ਅਸੀਂ ਬੋਲਣਾ ਜਾਣਦੇ ਹਾਂ, ਅਸੀਂ ਲੋਕਾਂ ਦੇ ਇਸ਼ੂ ਸਟੈਬਲਿਸ਼ ਕਰਨਾ ਜਾਣਦੇ ਹਾਂ, ਅਸੀਂ ਸਰਕਾਰਾਂ ਨਾਲ ਲੜਨਾ ਜਾਣਦੇ ਹਾਂ, ਔਰ ਅਸੀਂ ਜਿੱਤ ਤੋਂ ਬਾਅਦ ਆਪਣੇ ਹਲਕੇ ਦੇ ਲੋਕਾਂ ਨੂੰ ਇੱਕ ਨਵੀਂ ਕਿਸਮ ਦਾ ਜਿਹੜਾ ਆ ਪਾਰਲੀਮੈਂਟ ਦਾ ਮੈਂਬਰ ਦੇਵਾਂਗੇ, ਜਿਹੜਾ ਸਿੰਪਲਸਿਟੀ ਸਾਦਾ ਹੋਏਗਾ ਔਰ ਲੋਕਾਂ ਦੇ ਦੁੱਖਾਂ ਦਰਦਾਂ ਦੇ ਵਿੱਚ ਜਿਹੜਾ ਆ ਉਹ ਸ਼ਰੀਕ ਹੋਏਗਾ। ਇਹ ਭਰੋਸਾ ਅਸੀਂ ਲੋਕਾਂ ਨੂੰ ਦਵਾਉਂਦੇ ਹਾਂ।